ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਚਿੱਟੇ ਚਨੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਚਿੱਟੇ ਚਨੇ ਜਿਹੜੇ ਆ ਜੀ ਪਹਿਲੇ ਹੀ ਸਵੇਰੇ ਤੜਕੇ ਭਿਓ ਕੇ ਰੱਖ ਦਿੱਤੇ ਸੀਗੇ ਤੇ ਹੁਣ ਸਾਡੇ ਚਨੇ ਜਿਹੜੇ ਆ ਜੀ ਫੁੱਲ ਗਏ ਆ ਜੀ। ਤਾਂ ਹੁਣ ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਇਹਨੂੰ ਸੀਟੀਆਂ ਲਵਾਉਂਦੇ ਆ ਜੀ ਦੋ, ਤੇ ਅਸੀਂ ਕਰਾਂਗੇ ਜੀ ਤੜਕੇ ਦਾ ਸਮਾਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਮੈਂ ਚਨਿਆਂ ਦੇ ਵਿੱਚ ਜਿਹੜਾ ਜੀ ਪਾਣੀ ਪਾ ਲਿਆ ਜੀ ਚਨਿਆਂ ਦੇ ਹਿਸਾਬ ਦੇ ਨਾਲ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਸਾਰਿਆਂ ਤੋਂ ਪਹਿਲਾਂ ਤਾਂ ਤੇਲ ਥੋੜਾ ਜਿਹਾ, ਜਿਹੜਾ ਕਿ ਸਾਡਾ ਪਾਣੀ ਜਿਹੜਾ ਸੀਟੀ ਲੱਗਣ ਤੇ ਬਾਹਰ ਨਾ ਆਵੇ ਕੁੱਕਰ ਚੋਂ। ਅਸੀਂ 1 ਚਮਚ ਐਡ ਕਰਾਂਗੇ ਜੀ ਇਹਦੇ ਵਿੱਚ ਨਮਕ। ਹੁਣ ਅਸੀਂ ਢੱਕਣ ਲਗਾ ਕੇ ਇਹਨੂੰ ਸੀਟੀਆਂ ਲਵਾਉਂਦੇ ਆ ਜੀ। ਲਗਾ ਕੇ ਜਿਹੜਾ ਹੈ ਜੀ ਉੱਪਰ ਰੱਖ ਦਿੱਤਾ ਹੈ ਜੀ ਗੈਸ ਤੇ। ਹੁਣ ਅਸੀਂ ਤੜਕੇ ਦਾ ਸਮਾਨ ਕਰਦੇ ਆ। ਤੁਸੀਂ ਦੇਖ ਸਕਦੇ ਹੋ, ਅਸੀਂ ਤੜਕੇ ਦਾ ਸਮਾਨ ਵੀ ਜਿਹੜਾ ਜੀ ਰੈਡੀ ਕਰ ਲਿਆ ਜੀ। ਅਸੀਂ ਲਸਣ, ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਵੀ ਜਿਹੜੀ ਹੈ ਜੀ ਕਰ ਲਈ ਹੈ ਜੀ ਗ੍ਰਾਈਂਡ। ਹੁਣ ਅਸੀਂ ਲਗਾਉਣਾ ਸਟਾਰਟ ਕਰਦੇ ਆ ਜੀ ਤੜਕਾ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਕੜਾਹੀ ਦੇ ਵਿੱਚ ਤੇਲ ਪਾਉਂਦੇ ਆ ਜੀ। ਹੁਣ ਜਦੋਂ ਸਾਡਾ ਤੇਲ ਜਿਹੜਾ ਗਰਮ ਹੁੰਦਾ ਹੈ ਜੀ, ਫਿਰ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਜੀਰਾ ਤੇ ਲਸਣ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਤੇਲ ਜਿਹੜਾ ਜੀ ਗਰਮ ਹੋ ਗਿਆ ਜੀ। ਹੁਣ ਅਸੀਂ ਸਾਰਿਆਂ ਤੋਂ ਪਹਿਲਾਂ ਤਾਂ ਇਹਦੇ ਵਿੱਚ ਜੀਰਾ ਐਡ ਕਰਦੇ ਆ, ਨਾਲ ਹੀ ਅਸੀਂ ਇਹਦੇ ਵਿੱਚ ਲਸਣ ਐਡ ਕਰਦੇ ਆ। ਹੁਣ ਕਰਦੇ ਆ ਜੀ ਇਹਨੂੰ ਮਿਕਸ। ਅਸੀਂ ਜਿਹੜਾ ਲਸਣ ਜਿਹੜਾ ਜੀ ਲਾਈਟ ਬਰਾਊਨ ਭੁੰਨਣਾ ਹੈ ਜੀ। ਤੁਸੀਂ ਦੇਖ ਸਕਦੇ ਹੋ, ਲਸਣ ਜਿਹੜਾ ਹੈ ਜੀ ਲਾਈਟ ਬਰਾਊਨ ਹੋ ਚੁੱਕਿਆ ਹੈ ਜੀ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਦੇ ਹਾਂ ਜੀ ਅਦਰਕ। ਅਸੀਂ ਅਦਰਕ ਨੂੰ ਵੀ ਜਿਹੜਾ ਜੀ ਚੰਗੀ ਤਰ੍ਹਾਂ ਭੁੰਨਾਂਗੇ ਲਾਈਟ ਬਰਾਊਨ, ਜਿੰਨਾ ਤੱਕ ਹੁੰਦਾ ਨਹੀਂ ਇਹ। ਅਸੀਂ ਅਦਰਕ ਨੂੰ ਲਾਈਟ ਬਰਾਊਨ ਕਰਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਸਾਡਾ ਲਸਣ ਅਦਰਕ ਜਿਹੜਾ ਜੀ ਭੁੰਨ ਗਿਆ ਹੈ ਜੀ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਦੇ ਹਾਂ ਜੀ ਪਿਆਜ਼। ਹੁਣ ਅਸੀਂ ਨਾਲ ਹੀ ਇਹਨੂੰ ਮਿਕਸ ਕਰਦੇ ਆ। ਹੁਣ ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਹਰੀਆਂ ਮਿਰਚਾਂ। ਅਸੀਂ ਜਿਹੜੀ ਹੈ ਜੀ ਆਪਣੇ ਸਵਾਦ ਅਨੁਸਾਰ ਲਈ ਹੈ ਜੀ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਲੈ ਸਕਦੇ ਹੋ ਜਿੰਨੀਆਂ ਖਾਂਦੇ ਹੋ।
ਅਸੀਂ ਇਹਦੇ ਪਿਆਜ਼ ਵੀ ਜਿਹੜੇ ਚੰਗੀ ਤਰ੍ਹਾਂ ਭੁੰਨਣੇ ਆ ਜੀ, ਤਾਂ ਕਿ ਜਿਹੜੇ ਸਾਡੇ ਪਿਆਜ਼ ਆ ਕੱਚੇ ਨਾ ਰਹਿ ਜਾਣ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਤੜਕਾ ਜਿਹੜਾ ਜੀ ਰੈਡੀ ਹੋ ਚੁੱਕਿਆ ਹੈ ਜੀ ਭੁੰਨ ਕੇ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਮਸਾਲੇ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਅੱਧਾ ਚਮਚੇ ਦੇ ਵਿੱਚ ਹਲਦੀ ਐਡ ਕਰਦੇ ਆ ਜੀ। ਥੋੜ੍ਹੀ ਜਿਹੀ ਅਸੀਂ ਕਲਰ ਦੇ ਅਕੋਰਡਿੰਗ ਦੇਗੀ ਮਿਰਚ ਕਰਦੇ ਆ ਜੀ ਐਡ। ਇੱਕ ਚਮਚਾ ਐਡ ਕੀਤਾ ਹੈ ਜੀ ਮਸਾਲਾ। ਅਸੀਂ ਘਰ ਦਾ ਮਸਾਲਾ ਬਣਾਇਆ ਹੋਇਆ ਜੀ ਖੁਦ। ਹੁਣ ਅਸੀਂ ਇਹਨਾਂ ਨੂੰ ਥੋੜਾ ਟਾਈਮ ਹੋਰ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਜਿਹੜਾ ਤੜਕੇ ਦਾ ਕਲਰ ਜਿਹੜਾ ਜੀ ਕਿੰਨਾ ਵਧੀਆ ਆ ਰਿਹਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਦੇ ਆ ਜੀ, ਤਾਂ ਕਿ ਜਿਹੜੇ ਸਾਡੇ ਮਸਾਲੇ ਜਿਹੜੇ ਆ ਜੀ ਚੰਗੀ ਤਰ੍ਹਾਂ ਭੁੱਜ ਜਾਵੇ। ਤੁਸੀਂ ਦੇਖ ਸਕਦੇ ਹੋ ਸਾਡਾ ਤੜਕਾ ਜਿਹੜਾ ਜੀ ਬਿਲਕੁਲ ਰੈਡੀ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਚਨੇ, ਜਿਹੜੇ ਕਿ ਅਸੀਂ ਸੀਟੀਆਂ ਪਹਿਲੇ ਦੋ ਲਵਾ ਕੇ ਰੱਖ ਲਏ ਸੀਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਜਿਹੜੀ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.